ਪਰ ਆਮ ਤੌਰ ਤੇ ਜਿਹੜਾ ਦਿੱਲੀ ਨੰਬਰ ਦਾ ਹੁੰਦਾ ਕਿ ਸਸਤੀ, ਮੈਨੂੰ ਪਰਸਨਲ ਲੱਗਦਾ ਸਸਤੀ ਇਹ ਕਾਰ ਨਹੀਂ ਹੁੰਦੀ।
ਇਹਦੇ ਚ ਓਹਲਾ ਹੁੰਦਾ ਦਿੱਲੀ ਨੰਬਰ ਗੱਡੀਆਂ 'ਚ ਵੀ?
ਤਾਂ ਉਧਰ ਦੀ ਗੱਡੀ ਇਹੋ ਜਿਹੀ ਰਿਪੇਅਰ ਆਂਦੀ ਭਾਜੀ ਕਿ ਕਿਸੇ ਟਾਈਮ ਸਾਡੀਆਂ ਅੱਖਾਂ ਧੋਖਾ ਖਾ ਜਾਂਦੀਆਂ ਨੇ। ਇੱਧਰ ਦੀ ਗੱਡੀ ਕੋਈ ਰਿਪੇਅਰ ਪੇਂਟ ਆ ਗਈ, ਅਸੀਂ ਦੂਰੋਂ ਦੇਖ ਕੇ ਦੱਸ ਦਿਆਂਗੇ ਕਿ ਇਹ ਰਿਪੇਅਰਡ ਹੈ, ਪੇਂਟ ਹੈ, ਇਹਦਾ ਪੀਸ ਚੇਂਜ ਹੈ। ਦਿੱਲੀ ਵਾਲੇ ਅਸੀਂ ਨਹੀਂ ਦੱਸ ਪਾਵਾਂਗੇ ਭਾਜੀ।
ਇਹ ਮੀਟਰ ਵੀ ਬੈਕ ਹੋ ਜਾਂਦੇ ਨੇ?
ਬਹੁਤ ਸੌਖੇ ਤਰੀਕੇ ਨਾਲ। ਬਹੁਤ ਸੌਖੇ ਤਰੀਕੇ ਨਾਲ। ਆਮ ਕਾਰਾਂ ਦਾ ਤਾਂ 2-300 ਰੁਪਏ 'ਚ ਵੀ ਹੋ ਜਾਂਦਾ।
ਫਰਕ ਕਿੰਨਾ ਕੁ ਹੁੰਦਾ ਰੇਟ ਦੇ ਵਿੱਚ ਜਿਵੇਂ ਲੱਖ ਵਾਲੀ ਗੱਡੀ ਹੋਏ?
ਕੋਈ ਲੰਬਾ ਚੌੜਾ ਫਰਕ ਨਹੀਂ ਹੁੰਦਾ ਕੋਈ ਲੰਬਾ ਚੌੜਾ ਨਹੀਂ ਫਰਕ, ਡੀਲਰ ਦਾ ਮਾਰਜਨ ਵੱਧ ਜਾਂਦਾ।
ਇਹ ਵੀ ਦੱਸਿਓ ਕਿ ਜੇ ਕੋਈ ਗੱਡੀ ਲੈਣ ਚੱਲਾ ਤਾਂ ਕਿਹੜੀਆਂ ਗੱਲਾਂ ਦਾ ਉਹਨੂੰ ਧਿਆਨ ਰੱਖਣਾ ਚਾਹੀਦਾ, ਕਿਵੇਂ ਪਰਖ ਕੀਤੀ ਜਾ ਸਕਦੀ ਹੈ ਇਹਦੀ?
ਭਾਜੀ, ਪਰਖ ਨਾ ਸਿਰਫ ਇੱਕੋ ਹੀ ਤਰੀਕੇ ਨਾਲ ਕੀਤੀ ਜਾ ਸਕਦੀ ਇਹਦੀ ਕਿ ਕੰਪਨੀ ਉਹ ਹੁਣ ਤੱਕ ਕਾਰ ਰੈਗੂਲਰਲੀ ਜਾਂਦੀ ਰਹੀ ਹੋਵੇ।
ਦਿੱਲੀ ਨੰਬਰ ਗੱਡੀਆਂ ਬਾਰੇ ਅਕਸਰ ਹੀ ਕਿਹਾ ਜਾਂਦਾ ਕਿ ਪੰਜਾਬ ਦੇ ਵਿੱਚ ਦਿੱਲੀ ਨੰਬਰ ਵਾਲੀਆਂ ਗੱਡੀਆਂ ਬੜੇ ਸਸਤੇ ਰੇਟਾਂ ਦੇ ਉੱਪਰ ਮਿਲ ਜਾਂਦੀਆਂ ਨੇ, ਪਰ ਦਿੱਲੀ ਨੰਬਰ ਗੱਡੀਆਂ ਪੰਜਾਬ ਦੇ ਵਿੱਚ ਸਸਤੇ ਰੇਟਾਂ ਤੇ ਮਿਲਣ ਦੇ ਕੀ ਵੱਡੇ ਕਾਰਨ ਹੋ ਸਕਦੇ ਨੇ? ਕਿਉਂ ਸਸਤੇ ਰੇਟਾਂ ਤੇ ਗੱਡੀਆਂ ਦਿੱਲੀ ਨੰਬਰ ਦੀਆਂ ਮਿਲ ਜਾਂਦੀਆਂ ਨੇ? ਕੀ ਦਿੱਲੀ ਨੰਬਰ ਦੀਆਂ ਗੱਡੀਆਂ ਲੈਣੀਆਂ ਚਾਹੀਦੀਆਂ ਨੇ ਜਾਂ ਨਹੀਂ ਲੈਣੀਆਂ ਚਾਹੀਦੀਆਂ? ਜੇਕਰ ਲੈਣੀਆਂ ਚਾਹੀਦੀਆਂ ਨੇ ਤੇ ਕਿਹੜੀਆਂ ਗੱਲਾਂ ਦਾ ਜਿਹੜਾ ਉਹ ਧਿਆਨ ਰੱਖਣਾ ਚਾਹੀਦਾ ਹੈ? ਪੰਜਾਬ ਨੰਬਰ ਤੇ ਦਿੱਲੀ ਨੰਬਰ ਦੀ ਗੱਡੀ ਦੇ ਵਿੱਚ ਕੀ ਫਰਕ ਹੈਗਾ? ਅੱਜ ਸਾਰੇ ਸਵਾਲਾਂ ਦੇ ਜਵਾਬ ਤੁਹਾਨੂੰ ਲੈ ਕੇ ਦਵਾਂਗੇ। ਮੇਰੇ ਨਾਲ ਇਸ ਵੇਲੇ ਦਾ ਕਾਰ ਮਾਲ ਤੋਂ ਜਸਵਿੰਦਰ ਸਿੰਘ ਬਵੇਜਾ ਜੀ ਮੌਜੂਦ ਹੈਗੇ ਨੇ, ਗੱਲਬਾਤ ਕਰਦੇ ਹਾਂ। ਭਾਜੀ, ਧੰਨਵਾਦ ਸਮਾਂ ਕੱਢਿਆ ਤੁਸੀਂ।
ਮਿਹਰਬਾਨੀ ਸਰ।
ਦਿੱਲੀ ਨੰਬਰ ਗੱਡੀਆਂ ਦੀ ਬੜੀ ਚਰਚਾ ਹੁੰਦੀ ਹੈ। ਕੋਈ ਕਹਿੰਦਾ ਕਿ ਦਿੱਲੀ ਨੰਬਰ ਗੱਡੀ ਲੈ ਲਓ, ਸਸਤੀ ਮਿਲ ਜਾਂਦੀ ਹੈ, ਕੋਈ ਕਹਿੰਦਾ ਦਿੱਲੀ ਨੰਬਰ ਗੱਡੀ ਨਹੀਂ ਲੈਣੀ ਚਾਹੀਦੀ। ਫਰਕ ਕੀ ਹੈ ਦਿੱਲੀ ਨੰਬਰ ਗੱਡੀ ਦਾ?
ਭਾਜੀ, ਮੇਰਾ ਇਹ ਕਹਿਣਾ ਕਿ ਜੇ ਗੱਡੀ ਦੀ ਕੰਡੀਸ਼ਨ ਦੇ ਬਾਰੇ ਤੁਸੀਂ ਪੂਰੇ ਆਸ਼ਵਸਤ ਹੈਗੇ ਹੋ, ਸਾਫ਼ ਹੈ, ਨੰਬਰ ਜਿੱਥੇ ਦਾ ਮਰਜ਼ੀ ਹੋਵੇ, ਉਹ ਸਟੇਟ ਦੇ ਅਕੋਰਡਿੰਗ ਜਿਹੜਾ ਰੇਟ ਹੋਣਾ ਚਾਹੀਦਾ ਲੈ ਲਓ ਤੇ ਕੋਈ ਦਿੱਕਤ ਨਹੀਂ ਹੈ। ਪਰ ਆਮ ਤੌਰ ਤੇ ਜਿਹੜਾ ਦਿੱਲੀ ਨੰਬਰ ਦਾ ਹੁੰਦਾ ਕਿ ਸਸਤੀ, ਮੈਨੂੰ ਪਰਸਨਲ ਲੱਗਦਾ ਸਸਤੀ ਇਹ ਕਾਰ ਨਹੀਂ ਹੁੰਦੀ।
ਠੀਕ ਹੈ।
ਜਿਹੜੀ ਪੰਜਾਬ 'ਚ ਪ੍ਰਚਲਿਤ ਕਾਰਾਂ ਨੇ, ਜਿੱਦਾਂ ਸਭ ਤੋਂ ਜ਼ਿਆਦਾ ਵਿਕਦੀ ਕਰੇਟਾ, ਸਭ ਤੋਂ ਜ਼ਿਆਦਾ ਫੋਰਚੂਨਰ, ਇਹ ਮਤਲਬ ਵੱਡੇ ਸੈਗਮੈਂਟ ਦੇ ਵਿੱਚ ਸਭ ਤੋਂ ਫੋਰਚੂਨਰ ਉੱਪਰ ਵਿਕਦੀ ਹੈ, ਕਰੇਟਾ ਹੋ ਗਈ, ਸੈਲਟੋਸ ਹੋ ਗਈ ਜਾਂ ਹੋਰ ਇਹੋ ਜਿਹੀਆਂ ਕਾਰਾਂ, ਸਕੋਰਪੀਓ ਹੋ ਗਈ, ਹੈ ਨਾ, ਇਹ ਪੰਜਾਬੀਆਂ ਦੀ ਪਹਿਲੀ ਪਸੰਦ ਕਾਰਾਂ ਮੰਨੀਆਂ ਜਾਂਦੀਆਂ, ਤੁਸੀਂ ਮੰਨਦੇ ਹੋ?
ਬਿਲਕੁਲ।
ਇਹ ਦਿੱਲੀ ਤੋਂ ਨਹੀਂ ਆਉਂਦੀਆਂ। ਇਹ ਸਸਤੀਆਂ ਉੱਥੋਂ ਆ ਹੀ ਨਹੀਂ ਸਕਦੀਆਂ। ਫੋਰਚੂਨਰ ਦਾ ਪ੍ਰਾਈਸ ਜਿਹੜਾ ਬਹੁਤ ਪੁਰਾਣਾ 11 12 ਮਾਡਲ, ਉਹ ਤਾਂ ਚਲੋ ਮੈਂ ਮੰਨ ਸਕਦਾ ਕਿ ਸਸਤਾ ਆਂਦਾ ਹੋਏਗਾ, ਲੇਕਿਨ ਉਹਦਾ ਇੱਥੇ ਸਾਡੇ ਕੋਲ ਤਾਂ ਭਾਜੀ ਕੋਈ ਕਸਟਮਰ ਹੈ ਨਹੀਂ। ਜਿਹੜਾ 17 ਤੋਂ ਉੱਪਰ ਵਾਲਾ ਹੈਗਾ ਸੈਗਮੈਂਟ, ਉਹ ਸਸਤਾ ਆਉਂਦਾ ਹੀ ਨਹੀਂ ਹੈ।
ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਗੱਡੀ ਦੀ ਕੰਡੀਸ਼ਨ ਠੀਕ ਹੋਣੀ ਚਾਹੀਦੀ, ਨੰਬਰ ਕੋਈ ਮੈਟਰ ਨਹੀਂ ਕਰਦਾ ਇਹਦੇ ਉੱਤੇ। ਦਿੱਲੀ ਜਿਹੜਾ ਨੰਬਰ ਹੈ ਉਹਦਾ ਸਸਤਾ ਮਿਲਣ ਦਾ ਕਾਰਨ ਕੀ ਹੈ?
ਸਸਤਾ ਮਿਲਣ ਦਾ ਕਾਰਨ ਭਾਜੀ, ਕੇਜਰੀਵਾਲ ਸਰਕਾਰ ਦੇ ਵਿੱਚ ਅੱਜ ਤੋਂ ਕੁਝ ਸਾਲ ਪਹਿਲਾਂ ਉਹਨਾਂ ਨੇ ਇੱਕ ਲਾਅ ਬਣਾ ਦਿੱਤਾ ਸੀ ਕਿ 10 ਸਾਲ ਤੋਂ ਪੁਰਾਣੀ ਕਾਰ ਡੀਜ਼ਲ ਨਹੀਂ ਚੱਲੇਗੀ।
ਠੀਕ ਹੋ ਗਿਆ।
ਤੇ 15 ਸਾਲ ਤੋਂ ਪੁਰਾਣੀ ਕਾਰ ਪੈਟਰੋਲ ਨਹੀਂ ਚੱਲੇਗੀ।
ਠੀਕ ਹੈ।
ਹੁਣ ਜਿਹਦੀ ਏਜ 9.5 ਸਾਲ, 9 ਸਾਲ ਹੋ ਗਈ ਹੈ, ਉਹਨਾਂ ਨੂੰ ਪਤਾ ਹੈ ਦੁਬਾਰਾ ਇਹਦੀ ਐਨਓਸੀ ਵੀ ਨਹੀਂ ਨਿਕਲਣੀ। ਜਦੋਂ 10 ਸਾਲ ਕੰਪਲੀਟ ਹੋ ਗਏ, ਬਿਫੋਰ ਕੰਪਲੀਟਿੰਗ 10 ਇਅਰਸ ਉਹਦੀ ਐਨਓਸੀ ਨਿਕਲ ਸਕਦੀ ਕਿਸੇ ਹੋਰ ਸਟੇਟ ਲਈ।
ਠੀਕ ਹੈ।
ਤੇ ਫਿਰ ਉਹ ਐਜ਼ ਸੂਨ ਐਜ਼ ਪੋਸੀਬਲ ਨਿਕਾਲਣ ਦੀ ਕਰਦੇ ਨੇ, ਤੇ ਫਿਰ ਉਹ ਥੋੜਾ ਜਿਹਾ ਉਹਨਾਂ ਨੂੰ ਕੰਪਰੋਮਾਈਜ਼ਿੰਗ ਪ੍ਰਾਈਸ ਤੇ ਵੇਚਣੀ ਪੈਂਦੀ ਕਾਰ ਉਧਰ ਦੇ ਲੋਕਾਂ ਨੂੰ।
ਇਹਦੇ ਚ ਓਹਲਾ ਹੁੰਦਾ ਦਿੱਲੀ ਨੰਬਰ ਗੱਡੀਆਂ 'ਚ ਵੀ?
ਦੇਖੋ ਭਾਜੀ, ਮੈਂ ਉਧਰ ਦੀ ਮਾਰਕੀਟ ਸਟੱਡੀ ਕੀਤੀ ਸੀ ਇਸ ਕੰਮ ਕਰਨ ਦੇ ਸਟਾਰਟ ਕਰਨ ਤੋਂ ਪਹਿਲਾਂ। ਮੈਨੂੰ ਜੋ ਉਧਰ ਦੀ ਕਾਰਾਂ ਦੀ ਕੰਡੀਸ਼ਨ ਲੱਗੀ, ਮਤਲਬ 99.99% ਕਾਰਾਂ ਦੀ ਜੋ ਕੰਡੀਸ਼ਨ ਲੱਗੀ, ਬਿਲਕੁਲ ਕਹਿ ਸਕਦੇ ਹੋ, ਜੋ ਉਧਰ ਦੇ ਡੀਲਰਾਂ ਕੋਲ ਪਈਆਂ ਸੀਗੀਆਂ, ਮੈਨੂੰ ਤੇ ਭਾਜੀ ਨਾ ਮੇਰੇ ਨੱਕ ਤੇ ਨਹੀਂ ਚੜੀ, ਮੈਨੂੰ ਪਸੰਦ ਨਹੀਂ ਆਈ। ਮੇਰੀ ਦੁਕਾਨਦਾਰੀ ਦੇ ਹਿਸਾਬ ਨਾਲ ਉਹ ਮੇਰੀ ਅੱਡੇ ਤੇ ਰੱਖ ਕੇ ਚੀਜ਼ ਵੇਚਣ ਵਾਲੀ ਨਹੀਂ ਸੀ ਹੈਗੀ। ਉਧਰ ਦੇ ਜੋ ਮੈਂ ਪਹਿਲਾਂ ਵੀ ਮੇਰੀ ਇੱਕ ਇੰਟਰਵਿਊ 'ਚ ਮੈਂ ਬੋਲਿਆ ਵੀ ਬਹੁਤ ਜੁਗਾੜੂ ਜਿਹੇ ਕੰਮ ਕਰਕੇ ਕਾਰਾਂ ਨੂੰ ਰਿਪੇਅਰ ਸਪੇਅਰ ਦਾ ਅਰੇਂਜਮੈਂਟ ਕਰਕੇ, ਬਹੁਤ ਸਸਤਾ ਵਾਲਾ ਪੇਂਟ ਕਰਾ ਕੇ ਅੰਦਰੋਂ ਬਾਹਰੋਂ ਤੇ ਉਹ ਰੱਖੀਆਂ ਹੁੰਦੀਆਂ। ਸਾਡੀਆਂ ਕਾਰਾਂ ਵਾਂਗੂ ਕਾਰਾਂ ਨਹੀਂ ਹੁੰਦੀਆਂ, ਉਹ ਅਸੀਂ ਨਹੀਂ ਲਿਆ ਸਕਦੇ।
ਮਤਲਬ ਕੰਡੀਸ਼ਨ ਵਾਈਜ਼ ਬਹੁਤੀਆਂ ਬੈਟਰ ਨਹੀਂ ਹੁੰਦੀਆਂ ਉੱਥੇ?
ਭਾਜੀ, ਸਾਡੇ ਪੰਜਾਬ 'ਚ ਨਾ ਇਹੋ ਜਿਹੀ ਰਿਪੇਅਰ ਸਪੇਅਰ ਅਵੇਲੇਬਲ ਹੀ ਨਹੀਂ ਜਿੱਦਾਂ ਦੀ ਦਿੱਲੀ ਹੈਗੀ ਹੈ। ਜਿੰਨੇ ਜੁਗਾੜ ਦਿੱਲੀ 'ਚ ਅਵੇਲੇਬਲ ਨੇ, ਇੱਧਰ ਹੈ ਹੀ ਨਹੀਂ ਹੈ। ਹਾਂ, ਇਸ ਕਰਕੇ ਸਾਨੂੰ ਤੇ ਨਹੀਂ ਵਾਰਾ
ਜਿਵੇਂ ਫਿਰ ਤੁਸੀਂ ਦੱਸਿਆ ਕਿ 10 ਸਾਲ ਤੋਂ ਉੱਤੇ ਤਾਂ ਗੱਡੀ ਉੱਥੇ ਚੱਲਣੀ ਨਹੀਂ, ਉਹ ਫਿਰ ਸਸਤੇ ਰੇਟਾਂ ਦੇ ਵਿੱਚ ਉੱਥੇ ਡੀਲਰ ਕੋਲ ਚਲੇ ਜਾਂਦੀ ਹੈ, ਡੀਲਰ ਤੋਂ ਅੱਗੇ ਫਿਰ ਪੰਜਾਬ 'ਚ ਆਉਂਦੀਆਂ ਨੇ
ਡੀਲਰ ਤੋਂ ਅੱਗੇ ਪੰਜਾਬ 'ਚ ਜਾਂਦੀ, ਹੋਰ ਸਟੇਟਾਂ 'ਚ ਜਾਂਦੀ, ਪਰ ਜਿਹਨੂੰ ਸਸਤੀ ਸਸਤੀ ਆਪਾਂ ਕਰਦੇ ਨਾ, ਉਹ ਸਿਰਫ ਪ੍ਰੀਮੀਅਮ ਸੈਗਮੈਂਟ ਦੀਆਂ ਕਾਰਾਂ ਹੁੰਦੀਆਂ, ਜਿਹੜੀਆਂ ਮਰਸੀਡੀਜ਼, BM, ਆਡੀਜ਼ ਉਹ ਹੁੰਦੀਆਂ ਨੇ।
ਠੀਕ ਹੈ।
ਬਟ ਉਹਦੇ ਵਿੱਚ ਕੀ ਹੈ ਕਿ ਜਿਹੜੀ ਕਾਰ ਹੁਣ 12 12 ਸਾਲ, 10 10 ਸਾਲ ਚੱਲੀ ਨਾ ਕਾਰਾਂ, ਉਹਦੇ ਵਿੱਚ ਵੀ ਬਹੁਤ ਉਧਰ ਜਿਹੜੀਆਂ ਕਾਰਾਂ ਚੱਲੀਆਂ ਜ਼ਿਆਦਾ ਹੁੰਦੀਆਂ ਨੇ, ਬਹੁਤ ਜ਼ਿਆਦਾ, ਔਰ ਰਿਕਾਰਡ ਦੇ ਵਿੱਚ ਬਹੁਤ ਘਪਲਾ ਹੁੰਦਾ ਭਾਜੀ।
ਬਿਲਕੁਲ, ਜਿਵੇਂ 10 ਸਾਲ ਗੱਡੀ ਚੱਲ ਗਈ ਜਾਂ ਕੋਈ 15 ਸਾਲ ਗੱਡੀ ਚੱਲ ਗਈ, ਤਾਂ ਜਿਵੇਂ 60 70 ਹਜ਼ਾਰ ਕਹਿੰਦੇ ਨੇ ਕਿ ਗੱਡੀ ਚੱਲੀ ਹੋਈ ਹੈ, ਇਹ ਮੀਟਰ ਵੀ ਬੈਕ ਹੋ ਜਾਂਦੇ ਨੇ?
ਦੇਖੋ, ਮੀਟਰ ਟੈਂਪਰ ਹਰ ਤਰ੍ਹਾਂ ਦੇ ਹੋ ਜਾਂਦੇ ਨੇ। ਪਰ ਕੁਛ ਇੱਕ ਕਾਰਾਂ ਇਹੋ ਜਿਹੀਆਂ ਹੁੰਦੀਆਂ ਜਿਨ੍ਹਾਂ ਦੇ ਬਾਰੇ ਅਸੀਂ ਕੰਪਨੀ ਤੋਂ ਪਤਾ ਕਰਾਉਂਦੇ ਹਾਂ ਔਰ ਉਹਦੀ ਜਿਹੜੀ ਕੰਸਿਸਟੈਂਸੀ ਚੈੱਕ ਕਰਾਉਂਦੇ ਹਾਂ ਕਿ ਇਹ ਕਿੱਦਾਂ ਕਿੱਦਾਂ ਕੰਪਨੀ ਗਈ, ਇਹਦੇ ਕੀ ਕੀ ਹੋਇਆ ਸਾਰਾ ਕੁਝ, ਔਰ ਅੱਜ ਤੱਕ ਦਾ ਰਿਕਾਰਡ ਅਗਰ ਉਹ ਸਾਰਾ ਦਾ ਸਾਰਾ ਉਹਦੀ ਕੰਟੀਨਿਊਟੀ 'ਚ ਹੈ ਤੇ ਫਿਰ ਉਹ ਠੀਕ ਹੈ, ਜਿਹੜਾ ਕਿ ਆਮ ਤੌਰ ਤੇ ਅਮੂਮਨ ਹੁੰਦਾ ਨਹੀਂ ਹੈ। ਹਾਂ, ਹੁਣ ਅਸੀਂ ਇੱਥੇ ਕਾਰਾਂ ਜਿੰਨੀਆਂ ਵੇਚ ਰਹੇ ਨਾ ਭਾਈ, ਜਿੰਨੀਆਂ ਵੀ ਕਾਰਾਂ ਵੇਚ ਰਹੇ ਹਾਂ, ਇਹਨਾਂ ਸਾਰੀਆਂ ਕਾਰਾਂ ਦਾ ਚੈਲੰਜ ਹੋਏਗਾ ਕਿ ਤੁਸੀਂ ਕੰਪਨੀ ਜਾ ਕੇ ਦੇਖੋ, ਇਹਦੀ ਸਰਵਿਸ ਰਿਕਾਰਡ ਚੈੱਕ ਕਰਾਓ, ਇਹਦੀ ਕਲੇਮ ਹਿਸਟਰੀ ਚੈੱਕ ਕਰਾਓ।
ਤੁਸੀਂ ਦਿੱਲੀ ਨੰਬਰ ਨਹੀਂ ਕਰਦੇ ਸੇਲ?
ਭਾਜੀ, ਸਾਨੂੰ ਵਾਰਾ ਨਹੀਂ ਖਾ ਸਕਦਾ ਇਹ ਚੀਜ਼।
ਠੀਕ ਹੈ।
ਨਹੀਂ ਖਾ ਸਕਦਾ। ਸਾਡੇ ਕਸਟਮਰ, ਦੇਖੋ, ਸਾਡੇ ਕੋਲ ਜਿਹੜਾ ਕਸਟਮਰ ਲੈਣ ਆਉਂਦਾ ਪੰਜਾਬ ਦੇ ਵਿੱਚ, ਉਹ ਪਹਿਲੇ ਪੁੱਛਦਾ ਇਸ ਸੈਗਮੈਂਟ ਦੀ ਕਾਰ ਦੀ, ਮਰਸੀਡੀਜ਼ ਹੈ, BM ਹੈ, ਇਹ ਭਾਜੀ ਕੱਟ ਨੰਬਰ ਤਾਂ ਨਹੀਂ ਹੈ। ਹੁਣ ਸਸਤੀ ਕਿੱਦਾਂ ਹੈ ਤੇ ਸਸਤੀ ਕਿੱਦਾਂ ਨਹੀਂ ਹੈ, ਉਹ ਮੈਂ ਤੁਹਾਨੂੰ ਦੱਸ ਦਿੰਦਾ। ਅਗਰ ਉਧਰੋਂ ਸਸਤੀ ਆਉਂਦੀ ਹੈ, ਉਹਦੇ ਉੱਪਰ 1.5 2 ਲੱਖ, 2.5 ਲੱਖ ਲਗਾ ਕੇ ਇੱਧਰ ਦਾ ਨੰਬਰ ਲਗਾਇਆ ਜਾਂਦਾ। ਫਿਰ ਜਦੋਂ ਉਹ ਵਿਕਦੀ 20 ਲੱਖ ਰੁਪਏ ਦੀ ਮੰਨ ਲਓ, ਤੇ ਇੱਥੇ ਪੰਜਾਬ ਨੰਬਰ ਵਾਲੀ 22 23 ਲੱਖ ਦੀ ਵਿਕਦੀ ਹੈ, ਤੇ ਕੱਲ ਨੂੰ 3-4 ਸਾਲ ਬਾਅਦ ਜਦੋਂ ਚਲਾ ਕੇ ਤੁਸੀਂ ਵੇਚਦੇ ਹੋ, ਇਹਦੀ ਵੈਲਿਊ 20 ਲੱਖ ਦੇ ਹਿਸਾਬ ਨਾਲ ਹੀ ਮਿਲਣੀ, ਉਹਦੀ ਵੈਲਿਊ 23 ਲੱਖ ਦੇ ਹਿਸਾਬ ਨਾਲ ਹੀ ਮਿਲਣੀ ਹੈ।
ਦਿੱਲੀ ਨੰਬਰ ਵੈਸੇ ਵੀ ਬਾਅਦ ਚ ਸਸਤੀ
ਸਸਤੀ ਹੀ ਵਿਕਣੀ ਭਾਜੀ। ਇਸ ਕਾਰ ਦਾ ਦਿੱਲੀ ਨੰਬਰ ਕਾਰ ਨੂੰ ਬੋਲਿਆ ਜਾਂਦਾ ਜਾਂ ਯੂਪੀ ਨੰਬਰ ਜਾਂ ਹਰਿਆਣਾ ਨੰਬਰ ਦੀ ਕਾਰ ਜਿਹੜੀ ਪੰਜਾਬ 'ਚ ਆਉਂਦੀ ਹੈ, ਉਹਨੂੰ ਬੋਲਿਆ ਜਾਂਦਾ ਕੱਟ ਨੰਬਰ ਕਾਰ। ਉਹਦਾ ਇੱਕ ਰਿਸਪੈਕਟ, ਇੱਕ ਸਟੇਟਸ ਪੰਜਾਬ ਨੰਬਰ ਕਾਰ ਦੇ ਬਰਾਬਰ ਕਦੀ ਨਹੀਂ ਹੁੰਦਾ।
ਕਦੇ ਨਹੀਂ ਹੋ ਸਕਦਾ। ਮੰਨ ਲਓ ਕਿ ਜ਼ਿਆਦਾਤਰ ਜਿਵੇਂ ਗੱਡੀਆਂ ਸਵਿਫਟ ਚੱਲਦੀ ਜਾਂ ਵਰਨਾ, ਇਸ ਸੈਗਮੈਂਟ ਦੇ ਵਿੱਚ ਜਿਹੜੀਆਂ ਗੱਡੀਆਂ ਨੇ ਦਿੱਲੀ ਤੋਂ ਆਉਂਦੀਆਂ ਨੇ।
ਇਹ ਨਹੀਂ ਆਉਂਦੀਆਂ।
ਇਹ ਬਿਲਕੁਲ ਨਹੀਂ ਆਉਂਦੀਆਂ?
ਇਹ ਬਿਲਕੁਲ ਸਾਡੇ ਦੁਆਬੇ 'ਚ ਤਾਂ ਖੈਰ ਬਿਲਕੁਲ ਹੀ ਨਹੀਂ ਆਉਂਦੀਆਂ।
ਠੀਕ ਹੈ।
ਇਹ ਜਿਸ ਬੈਲਟ 'ਚ ਆਉਂਦੀਆਂ ਨੇ, ਉਧਰ ਫਿਰ ਭਾਜੀ ਬਹੁਤ ਉਹ ਹਲਕੀ ਕੰਡੀਸ਼ਨ ਦੀਆਂ ਗੱਡੀਆਂ ਵੇਚਦੇ ਨੇ। ਉਹ ਡੀਲਰ ਜ਼ਿਆਦਾ ਵੇਚਦੇ ਨੇ ਜਿਹੜੇ ਸਿਰਫ ਤੇ ਸਿਰਫ ਮਨੀ ਮਾਈਂਡਡ ਕਹਿ ਸਕਦੇ ਆ ਜਾਂ ਥੋੜਾ ਜਿਹਾ ਵੱਧ ਪ੍ਰੋਫਿਟ ਨੂੰ ਤਵੱਜੋ ਦਿੰਦੇ ਨੇ।
ਫਰਕ ਕਿੰਨਾ ਕੁ ਹੁੰਦਾ ਰੇਟ ਦੇ ਵਿੱਚ, ਜਿਵੇਂ ਲੱਖ ਵਾਲੀ ਗੱਡੀ ਹੋਏ?
ਕੋਈ ਲੰਬਾ ਚੌੜਾ ਫਰਕ ਨਹੀਂ ਹੁੰਦਾ ਕੋਈ ਲੰਬਾ ਚੌੜਾ ਨਹੀਂ ਫਰਕ, ਡੀਲਰ ਦਾ ਮਾਰਜਨ ਵੱਧ ਜਾਂਦਾ।
ਠੀਕ ਹੈ।
ਹਾਂ।
ਯਾਨੀ ਕਿ ਗਾਹਕ ਨੂੰ ਕੋਈ
ਕਸਟਮਰ ਐਂਡ ਤੇ ਆ ਕੇ ਫਾਇਦਾ ਨਹੀਂ ਹੁੰਦਾ, ਕਸਟਮਰ ਨੂੰ ਲੰਬਾ ਚੌੜਾ ਕੋਈ ਫਾਇਦਾ ਨਹੀਂ ਹੁੰਦਾ। ਹਾਂ, ਜਾਂ ਤਾਂ ਕਸਟਮਰ ਖੁਦ ਜਾ ਕੇ ਬਹੁਤ ਉਹ ਦੇਖ ਪਰਖ ਕੇ ਦਿੱਲੀਓਂ ਲੈ ਆਵੇ, ਤੇ ਫਿਰ ਤਾਂ ਮੈਂ ਚਲੋ ਮੰਨ ਲਾਂ ਕਿ ਉਹਨੂੰ 50,000 ਬਚ ਗਿਆ ਉਹਦਾ।
ਹਾਂ ਹੂੰ
ਨਹੀਂ ਤੇ ਉਹ 50,000 ਰੁਪਇਆ ਡੀਲਰ ਦੀ ਝੋਲੀ 'ਚ ਪੈਣਾ, ਬਜਾਏ ਗਾਹਕ ਦੀ ਝੋਲੀ 'ਚ ਪੈਣਾ। ਹਾਂ
ਅੱਛਾ, ਦਿੱਲੀ ਵੀ ਕੋਈ ਮਾਰਕੀਟ ਲੱਗਦੀ ਹੈ ਭਾਜੀ ਕੋਈ ਸਸਤੀਆਂ ਗੱਡੀਆਂ ਦੀ ਜਿੱਥੋਂ ਇਹ ਲੈ ਕੇ ਆਉਂਦੇ ਨੇ?
ਭਾਜੀ, ਬੜੇ ਬੜੇ ਵੱਡੇ ਕਾਰ, ਹੂੰ ਹੂੰ ਬੜੇ ਬੜੇ ਵੱਡੇ ਕਾਰ ਬਾਜ਼ਾਰ ਹੈਗੇ ਭਾਜੀ ਉੱਧਰ ਤਾਂ, ਮਤਲਬ 250-250, 300-300 ਗੱਡੀ ਇੱਕ ਕਾਰ ਬਾਜ਼ਾਰ ਵਾਲੇ ਕੋਲ ਪਈ ਹੈ।
ਅੱਛਾ, ਹਾਂ, ਇਹ ਤਾਂ ਮੈਨੂੰ ਲੱਗਦਾ ਕਿ ਬਿਲਕੁਲ ਹੀ ਓਹਲਾ ਹੋ ਗਿਆ, ਨਾ ਤਾਂ ਮਾਲਕ ਦਾ ਪਤਾ ਸਿੱਧਾ ਵੀ ਗੱਡੀ ਕਿਹਦੇ ਕੋਲ ਸੀਗੀ ਜਾਂ ਕਿੰਨੀ ਗੱਡੀ ਚੱਲੀ ਸੀਗੀ, ਕਿਹੜੀ ਕੰਡੀਸ਼ਨ ਦੇ ਵਿੱਚ ਚੱਲੀ ਹੈ, ਇਹ ਸਾਰੀਆਂ ਚੀਜ਼ਾਂ ਤੋਂ ਓਹਲਾ ਹੀ ਰਹਿ ਜਾਂਦਾ ਫਿਰ।
ਨਹੀਂ, ਮਾਲਕ ਦਾ ਭਾਜੀ ਪਤਾ ਇੱਦਾਂ, ਦੇਖੋ ਤੁਸੀਂ ਸਾਡੇ ਕੋਲ ਕਾਰ ਲੈਣ ਆਓਗੇ, ਤੁਹਾਨੂੰ ਮਾਲਕ ਦਾ ਤਦ ਵੀ ਨਹੀਂ ਪਤਾ।
ਹਾਂ। ਹੂੰ
ਪਰ ਮੇਰਾ ਜਿਹੜਾ ਕੰਮ ਹੈ, ਮੈਂ 400 ਕਾਰ 300 ਕਾਰ ਰੱਖ ਕੇ ਨਹੀਂ ਬੈਠਾ। ਮੈਂ ਇੱਕ ਇੱਕ ਕਾਰ ਦੀ ਕਹਿ ਲਓ ਵੀ ਛਾਣਬੀਨ ਖੁਦ ਕਰਨੀ ਹੈ, ਥੋਰਲੀ ਚੈੱਕਅਪ ਖੁਦ ਕਰਨਾ ਹੈ, ਤੇ ਫਿਰ ਮੈਨੂੰ ਪਤਾ ਕਿ ਇਹ ਮੇਰੇ ਕੋਲ ਕਾਰ ਖੜੀ ਔਰ ਤੁਸੀਂ ਮੇਰੇ ਕੋਲ ਲੈਣ ਆ ਰਹੇ ਹੋ ਤਾਂ ਮੈਂ ਤੁਹਾਨੂੰ ਇਹਦਾ ਬਾਰੇ ਪੂਰਾ ਦੱਸ ਰਿਹਾ, ਡਿਟੇਲ ਦੱਸ ਰਿਹਾ।
ਹੂੰ ਹੂੰ ਹਾਂ
ਉਧਰ ਜਿਹੜਾ ਮਾਲਕ ਹੈ, 400 ਕਾਰਾਂ ਦੇ ਵਿੱਚ 4 ਇਨਵੈਸਟਰ ਨੇ, ਉਧਰ ਅੱਗੋਂ 15-20 EMPLOYEES ਨੇ, ਉਹ ਕੀ ਵੇਚ ਰਹੇ, ਕਿਸ ਗਾਰੰਟੀ ਨਾਲ, ਕਿਸ ਵਾਰੰਟੀ ਨਾਲ ਦੇ ਰਹੇ, ਕੋਈ ਉਹਦਾ ਕੁਝ ਕਲੇਮੇਬਲ ਕੁਝ ਨਹੀਂ ਹੈਗਾ।
ਹੂੰ
ਕੱਲ੍ਹ ਨੂੰ ਤੁਸੀਂ ਕਲੇਮ ਨਹੀਂ ਕਰ ਸਕਦੇ। ਮੇਰੇ ਕੋਲ ਕਾਰ ਲੈ ਰਹੇ ਹੋ, ਪੰਜਾਬ ਦੇ ਜਿਹੜੇ ਰਿਲਾਇਬਲ ਡੀਲਰਸ ਕਾਰ ਵੇਚ ਰਹੇ ਨੇ, ਜਿਹੜੇ ਗਾਰੰਟੀ ਨਾਲ ਕਾਰ ਵੇਚ ਰਹੇ ਨੇ, ਜਿਹੜੇ ਕਹਿੰਦੇ ਨੇ ਵੀ ਇਹਦੀ ਹਰ ਤਰ੍ਹਾਂ ਦੀ ਗਾਰੰਟੀ, ਮੀਟਰ ਦੀ, ਟੈਂਪਰਿੰਗ ਦੀ ਜਾਂ ਐਕਸੀਡੈਂਟ ਦੀ, ਕੱਲ੍ਹ ਨੂੰ ਕਲੇਮ ਹੈ ਭਾਜੀ ਉਹਨਾਂ ਕੋਲ।
ਹਾਂ ਹੂੰ ਹਾਂ ਹਾਂ ਹੂੰ
ਤੁਸੀਂ ਕਹੋਗੇ ਭਾਜੀ ਇਹ ਗੱਡੀ ਦਾ ਹਿਸਟਰੀ ਖਰਾਬ ਨਿਕਲੀ ਹੈ, ਰੱਖੋ ਪੈਸੇ ਮੋੜੋ, ਉਹਨੂੰ ਪੈਸੇ ਮੋੜਨੇ ਪੈਂਦੇ, ਅਸੀਂ ਪੈਸੇ ਮੋੜਾਂਗੇ ਜੇ ਇੱਦਾਂ ਦੀ ਗੱਲ ਹੋਈ ਕਿਤੇ।
ਹਾਂ, ਮੈਨੂੰ ਲੱਗਦਾ ਕਿ ਜਿਹੜਾ ਬੰਦਾ ਉੱਥੇ ਬੈਠਾ ਉਹਦੇ ਕੋਲੋਂ ਤੁਸੀਂ ਜਾ ਕੇ ਕਲੇਮ ਵੀ ਕਰ ਸਕਦੇ ਹੋ।
ਤੇ ਦਿੱਲੀ 'ਚ ਕੋਈ ਤੁਸੀਂ ਕਿੱਦਾਂ ਕਲੇਮ ਕਰੋਗੇ, ਉਹ ਮੈਨੂੰ ਨਹੀਂ ਲੱਗਦਾ ਜਾਂਦਾ ਕਿ ਤੁਸੀਂ ਕਰ ਪਾਓਗੇ।
ਹਾਂ, ਵੈਸੇ ਮੋਟੇ ਤੌਰ ਤੇ ਜੇ ਸੌਖੇ ਜਿਹੇ ਸ਼ਬਦਾਂ 'ਚ ਹੋਰ ਆਪਾਂ ਸਮਝਾਈਏ, ਕਿਉਂਕਿ ਬੜੇ ਸਾਰੇ ਲੋਕ ਹੁੰਦੇ ਜਿਹੜੇ ਕਹਿੰਦੇ ਕਿ ਨਹੀਂ ਨਹੀਂ ਦਿੱਲੀ ਨੰਬਰ ਗੱਡੀ ਠੀਕ ਹੈ, ਇਹਦੇ ਫਾਇਦੇ ਤੇ ਨੁਕਸਾਨ ਜੇ ਮੋਟੇ ਜਿਹੇ ਤੌਰ ਤੇ ਤੁਸੀਂ ਦੇਖੀਏ ਤਾਂ ਕੀ ਮੰਨਦੇ ਹੋ?
ਹੂੰ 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 ਫਾਇਦੇ ਤੇ ਨੁਕਸਾਨ ਭਾਜੀ ਦੇਖੋ, ਮੈਂ ਇੱਕ ਜਿਹੜੀ ਚੀਜ਼ ਦੱਸੀ ਕਿ ਦਿੱਲੀ ਨੰਬਰ ਦਾ ਜਿਹੜਾ ਕਾਰ ਦਾ ਸਟੇਟਸ ਹੈ ਨਾ, ਉਹ ਪੰਜਾਬ ਨੰਬਰ ਦਾ ਕਾਰ ਦੇ ਬਰਾਬਰ ਨਹੀਂ ਗਿਣਿਆ ਜਾਂਦਾ ਹੈ ਨਾ ਜੀ।
ਹਾਂ, ਨਹੀਂ ਹੋ ਸਕਦਾ। ਹਾਂ,
ਫਿਰ ਜੇ ਤੁਸੀਂ ਨੰਬਰ ਚੇਂਜ ਕਰਾ ਲੈਂਦੇ ਹੋ ਤੇ ਆਲਮੋਸਟ ਪੰਜਾਬ ਦੇ ਰੇਟ 'ਚ ਪੈ ਗਈ, ਉਹਦਾ ਕੋਈ ਫਾਇਦਾ ਨਹੀਂ। ਜੇ ਨੰਬਰ ਉਹ ਵਾਲਾ ਚਲਾਉਂਦੇ ਹੋ ਤੇ ਜਗ੍ਹਾ ਜਗ੍ਹਾ ਤੇ ਤੁਹਾਡੀ ਚੈਕਿੰਗ ਹੋਏਗੀ, ਤੁਸੀਂ ਪੇਪਰਸ ਦਿਖਾਓਗੇ, ਥੋੜ੍ਹਾ ਜਿਹਾ ਇਹ ਹੈ।
ਉਹਦੇ ਉਹ ਹਾਂ
ਤੇ ਦੂਸਰਾ ਇਹ ਹੈ ਕਿ ਤੁਸੀਂ ਜੋ ਚੀਜ਼ ਲੈ ਲਈ ਉਹ ਫਿਰ ਤੁਹਾਡੀ, ਤੁਸੀਂ ਕੱਲ੍ਹ ਨੂੰ ਕਲੇਮ ਨਹੀਂ ਕਰ ਸਕਦੇ ਵੀ ਭਾਜੀ ਵੱਧ ਘੱਟ ਚੱਲੀ ਜਾਂ ਕੁਛ ਉਹ ਹੈ ਤੁਹਾਡਾ, ਤੁਹਾਨੂੰ ਕੁਛ ਨਹੀਂ ਪਤਾ।
ਹੂੰ ਹਾਂ
ਉੱਧਰ ਦੀ ਗੱਡੀ ਇਹੋ ਜਿਹੀ ਰਿਪੇਅਰ ਆਉਂਦੀ ਭਾਜੀ ਕਿ ਕਿਸੇ ਟਾਈਮ ਸਾਡੀਆਂ ਅੱਖਾਂ ਧੋਖਾ ਖਾ ਜਾਂਦੀਆਂ ਨੇ।
ਅੱਛਾ।
ਹਾਂ, ਇੱਧਰ ਦੀ ਗੱਡੀ ਕੋਈ ਰਿਪੇਅਰ ਪੇਂਟ ਆ ਗਈ, ਅਸੀਂ ਦੂਰੋਂ ਦੇਖ ਕੇ ਦੱਸ ਦਿਆਂਗੇ ਕਿ ਇਹ ਰਿਪੇਅਰਡ ਹੈ, ਪੇਂਟ ਹੈ, ਇਹਦਾ ਪੀਸ ਚੇਂਜ ਹੈ।
ਅੱਛਾ, ਮੋਟੇ ਤੌਰ ਤੇ ਹੁੰਦਾ ਕੀ ਹੈ ਭਾਜੀ ਗੱਡੀਆਂ ਦੇ ਵਿੱਚ, ਕੀ ਝੋਲ ਹੁੰਦਾ ਕੀ ਹੈ ਜ਼ਿਆਦਾਤਰ ਜਿਹੜੀਆਂ ਉਧਰੋਂ ਆਉਂਦੀਆਂ ਨੇ?
ਦਿੱਲੀ ਵਾਲੇ ਅਸੀਂ ਨਹੀਂ ਦੱਸ ਪਾਵਾਂਗੇ ਭਾਜੀ। ਭਾਜੀ ਉੱਧਰ ਨਾ ਦੇਖੋ, ਇੱਧਰ ਨਾ ਕੋਈ ਇਹੋ ਜਿਹੀਆਂ ਮਾਰਕੀਟਸ ਨਹੀਂ ਹੈਗੀਆਂ ਕਿ ਜਿੱਧਰ ਬਹੁਤ ਜ਼ਿਆਦਾ ਪੁਰਾਣਾ ਸਮਾਨ ਮਿਲ ਜਾਏ।
ਅੱਛਾ।
ਉੱਧਰ ਇੰਸ਼ੋਰੈਂਸ ਦੀਆਂ ਜਿਹੜੀਆਂ ਟੋਟਲ ਡੈਮੇਜਸ ਕਾਰਾਂ ਨੇ ਨਾ, ਉਹ ਵੀ ਉੱਧਰ ਦੇ ਕੁਛ ਇੱਕ ਡੀਲਰ, ਸਾਰੇ ਨਹੀਂ, ਕੁਛ ਇੱਕ ਡੀਲਰ ਲੈ ਕੇ ਉਹਨੂੰ ਪੂਰਾ ਤਿਆਰ ਕਰ ਦਿੰਦੇ, ਔਰ ਸਾਡੇ ਵਰਗਾ ਡੀਲਰ ਵੀ ਉਹਨੂੰ ਦੇਖ ਕੇ ਧੋਖਾ ਖਾ ਜਾਂਦਾ।
ਹਾਂ ਅੱਛਾ
ਕਿਉਂ? ਕਿਉਂਕਿ ਸਾਰਾ ਹੀ ਸਮਾਨ ਉੱਧਰ ਇਹੋ ਜਿਹੀਆਂ ਮਾਰਕੀਟਸ ਨੇ ਜਿੱਥੇ ਅਵੇਲੇਬਲ ਪੁਰਾਣੀਆਂ ਕਾਰਾਂ ਦਾ, ਉਹਦੇ 'ਚ ਕਹਿ ਸਕਦੇ ਹਾਂ ਕਿ ਕੁਛ ਇੱਕ ਮਾਰਕੀਟ ਦੇ ਵਿੱਚ ਚੋਰੀ ਦਾ ਸਮਾਨ ਵੀ ਵਿਕ ਜਾਂਦਾ।
ਹੂੰ ਅੱਛਾ
ਖੈਰ ਉਹ ਹਰ ਜਗ੍ਹਾ ਵਿਕਦਾ, ਪੰਜਾਬ 'ਚ ਵੀ ਹੋ ਸਕਦਾ ਕੋਈ ਮਾਰਕੀਟ ਇੱਦਾਂ ਦੀ ਹੋਵੇ, ਤੇ ਉਹ ਇਹੋ ਜਿਹੀ ਰਿਪੇਅਰ ਹੋ ਜਾਂਦੀ ਭਾਜੀ ਕਿ ਪਤਾ ਹੀ ਨਹੀਂ ਲੱਗਦਾ ਯਾਰ।
ਅੱਛਾ ਹੂੰ ਉਹਦਾ ਪਤਾ ਨਹੀਂ ਲੱਗਦਾ। ਜਿਵੇਂ ਪਿੱਛੇ ਜਿਹੇ ਵੀ ਚਰਚਾ ਬੜੀ ਰਹੀ ਕਿ ਦਿੱਲੀ ਦੇ ਵਿੱਚ ਤੇਲ ਪਾਉਣਾ ਛੱਡਤਾ, ਹਾਲਾਂਕਿ ਉਸ ਤੋਂ ਬਾਅਦ ਉਹ ਫੈਸਲਾ ਵਾਪਸ ਲੈ ਲਿਆ, ਪਰ ਉਦੋਂ ਜਿੰਨੀ ਚਰਚਾ ਹੋਈ ਕਿ 50 ਲੱਖ ਦੀ ਗੱਡੀ 15 ਲੱਖ ਦੇ ਵਿੱਚ, 70 ਲੱਖ ਦੀ ਗੱਡੀ 10 ਲੱਖ ਦੇ ਵਿੱਚ, ਇੰਨਾ ਰੇਟ ਦਾ ਫਰਕ ਪੈ ਜਾਂਦਾ।
ਉਹ ਵਾਪਸ ਲੈ ਲਿਆ ਫੈਸਲਾ। ਭਾਜੀ ਦੇਖੋ, ਉਹਦੇ 'ਚ ਇਹ ਸੀਗਾ ਕਿ ਉੱਥੇ ਤੇਲ ਮਿਲਣਾ ਨਹੀਂ ਸੀ ਔਰ 15 ਸਾਲ ਦੀ ਲਾਈਫ ਬਾਕੀ ਜਗ੍ਹਾ ਵੀ ਨਹੀਂ ਸੀ। ਫਿਰ ਉਹ ਅਲਟੀਮੇਟਲੀ ਹੁਣ ਇੱਕ ਸਕ੍ਰੈਪ ਪਾਲਿਸੀ ਸਰਕਾਰ ਨੇ ਬਣਾਈ ਹੋਈ ਹੈ, ਉਹ ਫਿਰ ਸਕ੍ਰੈਪ 'ਚ ਆ ਗਈ।
ਹਾਂ ਹੂੰ ਠੀਕ ਹੈ।
ਉਹ ਬੇਸ਼ੱਕ 70 ਲੱਖ ਦੀ ਗੱਡੀ ਹੋਏਗੀ, ਪਰ ਉਹ ਸ਼ਾਇਦ 20 ਸਾਲ ਪੁਰਾਣੀ ਹੋਏਗੀ, ਸ਼ਾਇਦ 18 ਸਾਲ ਪੁਰਾਣੀ ਹੋਏਗੀ, ਉਹ 10 ਸਾਲ ਪੁਰਾਣੀ ਵਾਲੀ ਨਹੀਂ ਹੋ ਸਕਦੀ।
ਅੱਛਾ, ਠੀਕ ਹੈ।
ਇੱਕ ਚੀਜ਼ ਇਹ ਹੈ।
ਜਿਵੇਂ ਬੜੇ ਸਾਰੇ ਲੋਕ ਨੇ ਜਿਹੜੇ ਸਿੱਧਾ ਡਾਇਰੈਕਟਲੀ ਵੀ ਚਲੇ ਜਾਂਦੇ ਨੇ ਦਿੱਲੀ ਕਿ ਚਲੋ ਆਪਾਂ ਆਪ ਜਾ ਕੇ ਲੈ ਆਈਏ। ਮੈਂ ਚਾਹੁੰਦਾ ਕਿ ਥੋੜੇ ਜਿਹੇ ਟਿਪਸ ਇਹ ਵੀ ਦੱਸਿਓ ਕਿ ਜੇ ਕੋਈ ਗੱਡੀ ਲੈਣ ਚੱਲਾ ਤਾਂ ਕਿਹੜੀਆਂ ਗੱਲਾਂ ਦਾ ਉਹਨੂੰ ਧਿਆਨ ਰੱਖਣਾ ਚਾਹੀਦਾ, ਕਿਵੇਂ ਪਰਖ ਕੀਤੀ ਜਾ ਸਕਦੀ ਹੈ ਇਹਦੀ?
ਭਾਜੀ, ਪਰਖ ਨਾ ਸਿਰਫ ਇੱਕੋ ਹੀ ਤਰੀਕੇ ਨਾਲ ਕੀਤੀ ਜਾ ਸਕਦੀ ਇਹਦੀ ਕਿ ਕੰਪਨੀ ਉਹ ਹੁਣ ਤੱਕ ਕਾਰ ਰੈਗੂਲਰਲੀ ਜਾਂਦੀ ਰਹੀ ਹੋਵੇ ਤੇ ਉਹਦੀ ਕਲੇਮ ਹਿਸਟਰੀ ਨਾ ਹੋਵੇ, ਉਹਦੀ ਟਾਈਮ ਟੂ ਟਾਈਮ ਸਰਵਿਸ ਹੁੰਦੀ ਰਹੀ ਹੋਵੇ।
ਹਾਂ। ਅੱਛਾ। ਠੀਕ ਹੈ।
ਕੋਸ਼ਿਸ਼ ਕਰ ਲਓ ਸਿੰਗਲ ਹੈਂਡਲ ਦੀ ਡਰਿਵਨ ਕਾਰ ਮਿਲ ਜਾਏ ਤਾਂ ਸਭ ਤੋਂ ਵਧੀਆ ਹੈ।
ਠੀਕ ਹੈ, ਸਰਵਿਸ ਰਿਕਾਰਡ ਜਾਣੀ ਕਿ ਚੈੱਕ ਕਰਾ ਲਓ।
ਹਾਂ, ਤੁਸੀਂ, ਮੈਂ ਨਹੀਂ ਮੰਨਦਾ ਕਿ ਤੁਸੀਂ ਉਧਰ ਦੇ ਕਿਸੇ ਬ੍ਰੋਕਰ ਦੀ ਜ਼ਬਾਨ ਤੇ ਭਰੋਸਾ ਕਰਕੇ ਤੁਸੀਂ ਲੈ ਸਕਦੇ ਹੋ।
ਜਾਣੀ ਕਿ ਗਰੇਜ।
ਮੈਂ ਨਹੀਂ ਕਹਿੰਦਾ ਮੇਰੇ ਤੇ ਵੀ ਭਰੋਸਾ ਕਰੋ, ਮੈਂ ਕਹਿੰਦਾ ਮੇਰੇ ਕੋਲ ਲੈਣਾ ਹੈ ਤਾਂ ਵੀ ਤੁਸੀਂ ਆਪਣੀ ਛਾਣਬੀਨ ਪੂਰੀ ਕਰੋ, ਤਸੱਲੀ ਪੂਰੀ ਕਰੋ। ਹਾਂ,
ਹਾਂ, ਜਾਣੀ ਕਿ ਸਰਵਿਸ ਰਿਕਾਰਡ ਜਿਹੜਾ ਉਹ ਜ਼ਰੂਰ ਦੇਖੋ।
ਸਰਵਿਸ ਰਿਕਾਰਡ ਦੇ ਵਿੱਚ ਭਾਜੀ ਇਹ ਨਾ ਹੋਵੇ ਕਿ ਅੱਜ ਗੱਡੀ ਹੈਗੀ 90,000 ਕਿਲੋਮੀਟਰ ਤੇ ਅੱਜ ਤੋਂ 4 ਸਾਲ ਪਹਿਲੇ 85,000 ਦੇ ਅੰਦਰ ਗਈ ਹੋਈ ਹੈ।
ਹਾਂ।
ਨਹੀਂ, ਉਹ ਵੀ ਹੋ ਗਿਆ ਕਿ 85 ਤੇ ਗਈ ਜੀ, 90 ਖੜੀ ਹੈ ਜੀ, 4 ਸਾਲ ਦੀ ਗੱਡੀ ਖੜੀ ਹੈ, ਬੰਦੇ ਬਾਹਰ ਚਲੇ ਗਏ।
ਅੱਛਾ। ਹਾਂ, ਇਦਾਂ ਹੋ ਨਹੀਂ ਸਕਦਾ।
ਨਹੀਂ, ਰੈਗੂਲਰ ਜਾਣੀ ਚਾਹੀਦੀ ਹੈ।
ਹਾਂ।
ਜਿਹਦਾ ਕੰਟੀਨਿਊਟੀ 'ਚ ਹੈਗਾ ਰਿਕਾਰਡ ਸਾਰਾ, ਉਹ ਠੀਕ ਹੈ।
ਇਹ ਸੌਖੇ ਤਰੀਕੇ ਨਾਲ ਹੋ ਜਾਂਦਾ ਮੀਟਰ?
ਬਹੁਤ ਸੌਖੇ ਤਰੀਕੇ ਨਾਲ, ਬਹੁਤ ਸੌਖੇ ਤਰੀਕੇ ਨਾਲ।
ਅੱਛਾ।
ਆਮ ਕਾਰਾਂ ਦਾ ਤਾਂ 200-300 ਰੁਪਏ 'ਚ ਵੀ ਹੋ ਜਾਂਦਾ।
ਅੱਛਾ, ਇਹਦੀ ਪਹਿਚਾਣ ਵੀ ਕੋਈ ਨਹੀਂ ਕਿ ਮੀਟਰ ਪਿੱਛੇ ਹੋਇਆ ਜਾਂ ਨਹੀਂ।
ਇਹਦੀ ਪਹਿਚਾਣ ਕੋਈ ਨਹੀਂ ਭਾਜੀ, ਇਹਦੀ ਪਹਿਚਾਣ ਕੋਈ ਨਹੀਂ।
ਅੱਛਾ, ਆਮ ਤੌਰ ਤੇ ਪਹਿਲਾਂ ਕਿਹਾ ਜਾਂਦਾ ਸੀਗਾ ਕਿ ਜੇ ਮੀਟਰ ਪਿੱਛੇ ਕੀਤਾ ਤਾਂ ਉਹਦਾ ਪਤਾ ਲੱਗ ਜਾਂਦਾ, ਉਹਦਾ ਪਤਾ ਫਿਰ ਸਰਵਿਸ ਤੋਂ ਹੀ ਲੱਗਦਾ।
ਭਾਜੀ, ਇੱਕ ਟਾਈਮ ਸੀਗਾ ਅੱਜ ਤੋਂ 10 ਸਾਲ ਪਹਿਲਾਂ ਦੀ, ਜਦੋਂ ਆਪਾਂ ਕਹਿੰਦੇ ਆ ਨਾ ਲੋਕ ਬਾਹਰੋਂ ਸਰਵਿਸਾਂ ਬਹੁਤ ਕਰਾਉਂਦੇ ਹੁੰਦੇ ਸੀ ਕਾਰਾਂ ਦਾ।
ਹਾਂ।
ਹੁਣ ਇਦਾਂ ਹੈਗਾ ਕਾਰਾਂ ਦੀ ਵਾਰੰਟੀ ਜਿਹੜੀ ਕੰਪਨੀ 3-3 ਸਾਲ ਦੇ ਰਹੀ ਹੈ ਅੱਜ ਕੱਲ੍ਹ BS6 ਕਾਰਾਂ ਦੀ, ਉਹ ਕਹਿੰਦੇ ਜੇ ਤੁਸੀਂ ਟਾਈਮ ਸਿਰ ਸਰਵਿਸ ਨਾ ਕਰਾਈ ਤੁਹਾਡੀ ਵਾਰੰਟੀ ਲੈਪਸ।
ਹੂੰ।
ਇਸ ਕਰਕੇ ਲੋਕ ਸਾਰੇ ਕੰਪਨੀ ਹੀ ਜਾਂਦੇ ਆ ਤੇ ਅਲਟੀਮੇਟਲੀ ਉਹ ਫਿਰ ਰਿਕਾਰਡ ਵੀ ਮੇਨਟੇਨ ਹੋ ਜਾਂਦਾ ਉਹਨਾਂ ਕਾਰਾਂ ਦਾ।
ਹਾਂ। ਹਾਂ।
ਇੱਕ ਟਾਈਮ ਸੀ ਜਦੋਂ ਟੂ ਵੀਲਰ ਵੀ ਲੋਕੀ ਲੈਂਦੇ ਨੇ ਤੇ ਲੋਕੀ ਕਹਿੰਦੇ ਸੀ ਮੈਂ ਕੰਪਨੀ ਸਰਵਿਸ ਨਹੀਂ ਕਰਾਉਣੀ, ਮੈਂ ਆਪਣੇ ਮਿਸਤਰੀ ਤੋਂ ਕਰਾਉਣੀ, ਉਹ ਮੁੰਡਾ ਸਿਆਣਾ ਹੈ।
ਹੂੰ। ਹਾਂ।
ਤੇ ਉਹ ਚੀਜ਼ਾਂ ਹੁਣ ਖਤਮ ਹੈ, ਹੁਣ ਸਾਰਾ ਕੁਝ ਕੰਪਨੀ ਦੇ ਨਿਰਭਰ ਹੈ।
ਹਾਂ, ਜਿਵੇਂ ਤੁਹਾਨੂੰ ਵੀ ਕਾਫੀ ਸਮਾਂ ਹੋ ਗਿਆ ਹਨਾ ਗੱਡੀਆਂ ਦਾ ਕੰਮ ਕਰਦੇ, ਇਹ ਰੁਝਾਨ ਪਹਿਲਾਂ ਵੀ ਐਵੇਂ ਸੀਗਾ ਦਿੱਲੀ ਨੰਬਰਾਂ ਦਾ ਕਿ ਜਾਂ ਬਾਅਦ ਚ ਹੋਇਆ ਚੇਂਜ ਕੇਜਰੀਵਾਲ ਤੋਂ?
ਭਾਜੀ, ਇਹ ਜਦੋਂ ਦਾ ਇਹ 10 ਸਾਲ ਵਾਲੀ ਕੰਡੀਸ਼ਨ ਉਧਰ ਦੀ ਸਰਕਾਰ ਨੇ ਲਗਾਈ, ਇਹ ਉਸ ਤੋਂ ਬਾਅਦ ਵਧਿਆ।
ਹਾਂ, ਠੀਕ ਹੈ।
ਔਰ ਫਾਇਦਾ ਸਿਰਫ ਪ੍ਰੀਮੀਅਮ ਸੈਗਮੈਂਟ ਦੀਆਂ ਕਾਰਾਂ ਦੇ ਵਿੱਚ ਹੀ ਹੋ ਸਕਦਾ, ਥੋੜਾ ਬਹੁਤ ਜੇ ਹੋ ਸਕਦਾ ਤਾਂ। ਜੇ ਤੁਸੀਂ ਕੋਈ ਫੋਰਚੂਨਰ 'ਚ ਹੋ ਜਾਏ, ਸਕੋਰਪੀਓ 'ਚ ਹੋ ਜਾਏ, ਕਰੇਟਾ 'ਚ ਹੋ ਜਾਏ, i20 'ਚ ਹੋ ਜਾਏ, ਸਵਿਫਟ 'ਚ ਹੋ ਜਾਏ, ਹੋ ਹੀ ਨਹੀਂ ਸਕਦਾ।
ਹੂੰ। ਹਾਂ, ਇਹ ਤਾਂ ਦਿੱਲੀ ਨੰਬਰ ਹੋ ਗਿਆ। ਇੱਕ ਹਰਿਆਣਾ ਨੰਬਰ ਦੀਆਂ ਵੀ ਗੱਡੀਆਂ ਬੜੀ ਆਸਾਨੀ ਨਾਲ ਇੱਥੇ ਪੰਜਾਬ 'ਚ ਮਿਲ ਜਾਂਦੀਆਂ ਨੇ।
ਹੂੰ ਹੂੰ
ਉਧਰ ਤਾਂ ਮੈਨੂੰ ਲੱਗਦਾ ਪਾਲਿਸੀ ਹੈ ਨਹੀਂ ਦਿੱਲੀ ਵਾਲੀ, ਫਿਰ ਉਹ ਗੱਡੀਆਂ ਪੰਜਾਬ ਦੇ ਵਿੱਚ ਆਉਣ ਦਾ ਕੀ ਕਾਰਨ ਬਣ ਜਾਂਦਾ?
ਨਹੀਂ ਹੈ। ਪੰਜਾਬ 'ਚ ਆਉਣ ਦਾ ਕਾਰਨ ਭਾਜੀ ਬਸ ਇਹ ਕਹਿ ਸਕਦੇ ਹੋ ਕਿ ਉਹੀ ਪ੍ਰੀਮੀਅਮ ਸੈਗਮੈਂਟ ਦੀ ਕਾਰਾਂ ਦੇ ਉਧਰ ਦੇ ਜਿਹੜੇ ਲੋਕ ਨੇ ਨਾ ਘੱਟ ਹੈਗੇ ਨੇ ਲੈਣਦਾਰ ਚਾਹਵਾਨ।
ਅੱਛਾ।
ਇੱਧਰ ਪੰਜਾਬ 'ਚ ਬਹੁਤ ਸ਼ੋਅ ਆਫ ਹੈਗਾ।
ਠੀਕ ਹੈ।
ਇਹ ਪੰਜਾਬੀ ਤਾਂ ਭਾਈ ਦੇਖੋ ਨਾਲ ਦੇ ਨੇ ਕੀ ਲਿਆ, ਉਸ ਹਿਸਾਬ ਨਾਲ ਗੱਡੀ ਲੈ ਲੈਂਦੇ ਨੇ ਤੇ ਉਹ ਫਿਰ ਇੱਧਰ ਬਹੁਤ ਵਿਕਦੀ ਹੈ, ਇੱਧਰ ਡਿਮਾਂਡ ਜ਼ਿਆਦਾ ਹੈ, ਇੱਧਰ ਡਿਮਾਂਡ ਜ਼ਿਆਦਾ।
ਹਾਂ, ਸ਼ੋਅ ਆਫ ਦੇ ਚੱਕਰ ਦੇ ਵਿੱਚ। ਠੀਕ ਹੈ। ਹੁਣ ਤੁਸੀਂ ਵੀ ਇੱਥੇ ਗੱਡੀਆਂ ਲਾਈਆਂ ਨੇ, ਇਹ ਸਾਰੀਆਂ ਪੰਜਾਬ ਨੰਬਰ ਲੱਗੀਆਂ ਹੋਈਆਂ ਗੱਡੀਆਂ?
ਭਾਜੀ, ਅਸੀਂ ਹਾਲੇ ਤੱਕ ਇੱਥੇ ਕੋਈ ਕੱਟ ਨੰਬਰ ਕਾਰ ਨਹੀਂ ਵੇਚੀ ਔਰ ਮੈਨੂੰ ਨਹੀਂ ਲੱਗਦਾ ਕਿ ਅਸੀਂ ਕੱਟ ਨੰਬਰ ਕਾਰ ਵੇਚਾਂਗੇ ਕਦੀ।
ਅੱਛਾ, ਠੀਕ ਹੈ। ਇਹ ਮੈਨੂੰ ਲੱਗਦਾ ਕਿ ਗਾਹਕ ਦੀ ਡਿਮਾਂਡ ਹੁੰਦੀ ਵੀ ਨਹੀਂ ਹੋਊਗੀ ਸ਼ਾਇਦ।
ਭਾਜੀ, ਗਾਹਕ ਦੀ ਪਹਿਲੀ ਪ੍ਰੈਫਰੈਂਸ ਹੀ ਹੁੰਦੀ ਪੰਜਾਬ ਨੰਬਰ ਕਾਰ ਮਿਲ ਜਾਏ, ਪਹਿਲੇ ਨਾਂ ਦੀ ਕਾਰ ਮਿਲ ਜਾਏ।
ਪੰਜਾਬ ਨੰਬਰ। ਹਾਂ।
ਇੱਕ ਤਾਂ ਸਭ ਤੋਂ ਵੱਡੀ ਗੱਲ ਇਹ ਕਿ ਜਿਹੜੀ ਉਧਰੋਂ ਦੀ ਕੱਟ ਕੇ ਇੱਧਰ ਨੰਬਰ ਆ ਰਹੀ, ਉਹ ਸੈਕੰਡ ਓਨਰ ਆਲਰੇਡੀ ਹੋ ਗਈ, ਭਾਵੇਂ ਉਧਰੋਂ ਫਸਟ ਹੀ ਸੀਗੀ, ਲੈਣ ਵਾਲੇ ਲਈ ਥਰਡ ਹੋ ਗਈ।
ਠੀਕ ਹੈ। ਹਾਂ।
ਤੇ ਇੱਥੇ ਜਿਹੜਾ ਤੁਸੀਂ ਲੈ ਰਹੇ ਹੋ, ਫਸਟ ਤੋਂ ਬਾਅਦ ਤੁਸੀਂ ਸੈਕੰਡ ਹੋ ਰਹੇ ਹੋ।
ਹੂੰ, ਅੱਗੇ ਤੋਂ ਅੱਗੇ ਵੱਧਦਾ ਜਾਂਦਾ ਹੈ।
ਇੱਕ ਇਹ ਚੀਜ਼ ਦਾ ਵੀ ਫਰਕ ਆਉਂਦਾ।
ਠੀਕ ਹੈ ਭਾਜੀ, ਧੰਨਵਾਦ ਜਾਣਕਾਰੀ ਦੇਣ ਦੇ ਲਈ। ਸੋ ਇਹ ਜਸਵਿੰਦਰ ਸਿੰਘ ਬਵੇਜਾ ਜੀ ਹੈਗੇ ਨੇ ਦਾ ਕਾਰ ਮੋਲ ਤੋਂ, ਜਲੰਧਰ ਤੋਂ।
ਇਹਨਾਂ ਨੇ ਸਮਝਾਇਆ ਕਿ ਦਿੱਲੀ ਨੰਬਰ ਤੇ ਪੰਜਾਬ ਨੰਬਰ ਦੇ ਵਿੱਚ ਕੀ ਫਰਕ ਹੈ, ਕਿਉਂਕਿ ਬੜੇ ਸਾਰੇ ਲੋਕ ਕਹਿੰਦੇ ਨੇ ਕਿ ਦਿੱਲੀ ਨੰਬਰ ਦੀਆਂ ਗੱਡੀਆਂ ਸਸਤੀਆਂ ਤਾਂ ਜ਼ਰੂਰ ਮਿਲ ਜਾਂਦੀਆਂ ਨੇ, ਪਰ ਉਹਦੇ ਨੁਕਸਾਨ ਕੀ ਨੇ, ਉਹ ਕਿੰਨਾ ਤੁਹਾਨੂੰ ਉਹਦੇ ਵਿੱਚ ਘਾਟਾ ਪੈ ਸਕਦਾ ਹੈ ਜਾਂ ਉਹਦੇ ਵਿੱਚ ਓਹਲਾ ਕੀ ਕੀ ਹੈ, ਇਹ ਸਾਰੀਆਂ ਚੀਜ਼ਾਂ ਵੀ ਜਿਹੜੀਆਂ ਨੇ ਤੁਹਾਨੂੰ ਧਿਆਨ ਦੇ ਵਿੱਚ ਰੱਖਣੀਆਂ ਚਾਹੀਦੀਆਂ ਨੇ। ਜੇਕਰ ਤੁਸੀਂ ਵੀ ਦਿੱਲੀ ਨੰਬਰ ਦੀ ਗੱਡੀ ਲੈ ਰਹੇ ਹੋ ਤਾਂ ਉਹਦਾ ਸਰਵਿਸ ਰਿਕਾਰਡ, ਬਕਾਇਦਾ ਉਹਦਾ ਰਿਕਾਰਡ ਜਿਹੜਾ ਸਾਰਾ ਚੈੱਕ ਕੀਤਾ ਜਾਵੇ, ਨਹੀਂ ਤਾਂ ਤੁਹਾਡੇ ਨਾਲ ਵੀ ਕੋਈ ਵੱਡਾ ਫਰੋਡ ਹੋ ਸਕਦਾ। ਦੇਖਦੇ ਰਹੋ #Punjab।